ਤੇ ਜੀ.ਐੱਸ.ਟੀ. ਦੇ ਨਵੇਂ ਸੁਧਾਰ ਅਤੇ ਇਸ ਦੇ ਫਾਇਦੇ ਦੇ ਸੰਬੰਧੀ ਅੱਜ ਭਾਜਪਾ ਸੂਬਾ ਮੀਤ ਪ੍ਰਧਾਨ ਅਰਵਿੰਦ ਖੰਨਾ ਦੀ ਅਗਵਾਈ ਹੇਠਾਂ ਭਾਜਪਾ ਦੇ ਸੰਗਰੂਰ ਜ਼ਿਲ੍ਹਾ ਦਫ਼ਤਰ ਵਿਖੇ ਇੱਕ ਪ੍ਰੈਸ ਕਾਨਫਰੰਸ ਆਯੋਜਿਤ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਅਰਵਿੰਦ ਖੰਨਾ ਦੇ ਨਾਲ ਭਾਜਪਾ ਸੂਬਾ ਮੀਤ ਪ੍ਰਧਾਨ ਵਿਕਰਮਜੀਤ ਸਿੰਘ ਚੀਮਾ ਤੇ ਜ਼ਿਲ੍ਹਾ ਪ੍ਰਧਾਨ ਧਰਮਿੰਦਰ ਦੁਲਤ ਪੁੱਜੇ। ਦੱਸ ਦਈਏ ਕਿ ਸਭ ਤੋਂ ਪਹਿਲਾਂ ਅਰਵਿੰਦ ਖੰਨਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੀਐਮ ਮੋਦੀ ਦੀ ਅਗਵਾਈ ਦੇ ਵਿੱਚ ਦੇਸ਼ ਅੰਦਰ ਭਾਜਪਾ ਦੀ ਕੇਂਦਰ ਸਰਕਾਰ ਦੇ ਵੱਲੋਂ ਲਗਾਤਾਰ ਸੁਧਾਰ ਅਤੇ ਵੱਡੇ ਬਦਲਾਅ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਜੀ.ਐੱਸ.ਟੀ. ਤੋਂ ਪਹਿਲਾਂ ਦੇਸ਼ ਦੇ ਵਿੱਚ ਟੈਕਸਾਂ ਦਾ ਮੱਕੜ ਜਾਲ ਸੀ ਅਤੇ 100 ਤਰ੍ਹਾਂ ਦੇ ਟੈਕਸਾਂ ਦਾ ਭੁਗਤਾਨ ਦੇਸ਼ ਵਾਸੀਆਂ ਨੂੰ ਕਰਨਾ ਪੈਂਦਾ ਸੀ। ਵਪਾਰੀਆਂ ਅਤੇ ਆਮ ਜਨਤਾ ਦੀਆਂ ਮੁਸ਼ਕਲਾਂ ਦਾ ਹੱਲ ਅਤੇ ਟੈਕਸਾਂ ਦੇ ਬੋਝ ਨੂੰ ਘੱਟ ਕਰਨ ਦੇ ਮਕਸਦ ਦੇ ਨਾਲ ਕੇਂਦਰ ਸਰਕਾਰ ਦੇ ਵੱਲੋਂ ਜੀ.ਐੱਸ.ਟੀ. ਲਾਗੂ ਕੀਤਾ ਗਿਆ, ਜਿਸ ਦੇ ਨਾਲ ਕਿ ਜਨਤਾ ਅਤੇ ਵਪਾਰੀਆਂ ਨੂੰ ਟੈਕਸਾਂ ਤੋਂ ਬੇਹੱਦ ਜ਼ਿਆਦਾ ਰਾਹਤ ਮਿਲੀ ਹੈ।
ਪਹੁੰਚੇ ਸਾਰੇ ਹੀ ਮੇਰੇ ਪੱਤਰਕਾਰ ਸਾਹਿਬਾਨ, ਭਰਾ ਮੇਰੇ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਧਰਮਿੰਦਰ ਸਿੰਘ ਜੀ, ਸਾਡੇ ਭਾਰਤੀ ਜਨਤਾ ਪਾਰਟੀ ਦੇ ਮੇਰੇ ਨਾਲ ਮੇਰੇ ਸਾਥੀ ਵਾਈਸ ਪ੍ਰਧਾਨ ਪਾਰਟੀ ਦੇ ਅਰਵਿੰਦ ਖੰਨਾ ਜੀ, ਸਾਰੇ ਹੀ ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰਿਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਜ਼ਿਲ੍ਹਾ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਹੈ ਕਿ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਕਰਨ ਦਾ ਜਿਹੜਾ ਟੀਚਾ ਹੈ, ਪਿਛਲੇ ਦਿਨਾਂ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜੇ ਨੈਕਸਟ ਜੈਨ ਜੀ.ਐੱਸ.ਟੀ. ਰਿਫਾਰਮ ਜਿਹੜੇ ਲੈ ਕੇ ਆਏ ਹੈ, ਉਹਨਾਂ ਤੇ ਗੱਲਬਾਤ ਕਰਨ ਲਈ ਤੁਹਾਡੇ ਮਾਧਿਅਮ ਨਾਲ ਜਿਹੜੇ ਥੱਲੇ ਆਮ ਲੋਕ ਹੈ, ਉਹਨਾਂ ਤੱਕ ਉਹਨਾਂ ਨੂੰ ਪਹੁੰਚਾਉਣ ਦੇ ਲਈ ਤੁਹਾਡੇ ਨਾਲ ਅੱਜ ਸਾਰਾ ਤੁਹਾਡਾ ਜਿਹੜਾ ਪ੍ਰੈਸ ਦਾ ਸਹਾਰਾ ਲੈ ਕੇ ਆਮ ਲੋਕਾਂ ਤੱਕ ਅੱਜ ਦੀ ਜਿਹੜੀ ਇਸ ਜੀ.ਐੱਸ.ਟੀ. ਦੇ ਵਿੱਚ ਸੁਧਾਰ ਕੀਤੇ ਆ, ਉਹਨਾਂ ਨੂੰ ਪਹੁੰਚਾਉਣ ਦੇ ਲਈ ਤੁਹਾਡੇ ਰੂਬਰੂ ਹੋਏ ਆ। 2014 ਤੋਂ ਪਹਿਲਾਂ ਦੀ ਜੇ ਮੈਂ ਗੱਲ ਕਰਾਂ, ਤੁਸੀਂ ਸਾਰੇ ਵੀ ਉਸ ਸਿਸਟਮ ਦੇ ਵਿੱਚ ਸ਼ਾਮਲ ਸੀ ਕਿ ਟੈਕਸਾਂ ਦਾ ਇੰਨੀ ਗੁੰਝਲਦਾਰ ਪ੍ਰਣਾਲੀ ਸੀ ਕਿ ਕੋਈ ਵੀ ਸਮਾਨ ਜਦੋਂ ਇੱਥੋਂ ਚੱਲਦਾ ਸੀ ਤੇ ਉਹਨੂੰ ਦੂਜੀ ਜਗ੍ਹਾ ਤੱਕ ਜਾਣ ਲਈ ਪਹਿਲਾਂ ਤੋਂ ਜਿਹੜੇ ਸਾਡੇ ਟਰਾਂਸਪੋਰਟਰ ਜਾਂ ਟਰੱਕ, ਉਹਨਾਂ ਨੂੰ ਜਗ੍ਹਾ ਜਗ੍ਹਾ ਰੋਕ ਕੇ ਕਿਤੇ ਆਕਟਰਾਈ ਟੈਕਸ ਆ ਗਿਆ, ਚੁੰਗੀ ਟੈਕਸ ਆ ਗਿਆ, ਕਿਤੇ ਕੋਈ ਟੈਕਸ ਆ ਗਿਆ, ਪਤਾ ਹੀ ਨਹੀਂ, ਟੈਕਸ ਤੇ ਟੈਕਸ, ਟੈਕਸ ਤੇ ਟੈਕਸ ਵਾਲੀ ਉਲਝਣ 'ਚ ਹੀ ਫਸੇ ਰਹਿੰਦੇ ਸੀ। ਪਰ 2014 'ਚ ਜਦੋਂ ਨਰਿੰਦਰ ਭਾਈ ਮੋਦੀ ਦੀ ਸਰਕਾਰ ਕੇਂਦਰ ਦੇ ਵਿੱਚ ਆਈ, ਉਹਨਾਂ ਨੇ ਜੀ.ਐੱਸ.ਟੀ. ਨੂੰ ਲਾਗੂ ਕੀਤਾ।
ਇੱਕ ਦੇਸ਼ ਇੱਕ ਟੈਕਸ ਨੂੰ ਲਾਗੂ ਕੀਤਾ ਤੇ ਨਾਲ ਹੀ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕੋਈ ਫਾਈਨਲ ਨਹੀਂ ਹੈਗਾ ਕਿ ਜੋ ਇਹ ਟੈਕਸ ਦੀ ਰੂਪ ਰੇਖਾ ਤਿਆਰ ਕੀਤੀ ਹੈ, ਇਦਾਂ ਹੀ ਰਹੂਗਾ। ਉਹਨਾਂ ਨੇ ਕਿਹਾ ਸੀ ਕਿ ਦੇਸ਼ ਦੇ ਲੋਕ ਜਦੋਂ ਜਦੋਂ ਜਿਸ ਤਰ੍ਹਾਂ ਚਾਹਣਗੇ, ਉਸ ਅਨੁਸਾਰ ਸੂਬਿਆਂ ਦੀ ਰਜਾਮੰਦੀ ਦੇ ਨਾਲ ਇਸ ਟੈਕਸ ਦੇ ਵਿੱਚ, ਜੀ.ਐੱਸ.ਟੀ. ਦੇ ਵਿੱਚ ਜਿੱਥੇ ਜੋ ਸੁਧਾਰ ਦੀ ਕਿਤੇ ਜ਼ਰੂਰਤ ਹੋਊਗੀ, ਉਸ ਤਰ੍ਹਾਂ ਸੁਧਾਰ ਕੀਤੇ ਜਾਣਗੇ। ਪਹਿਲਾਂ ਜੀ.ਐੱਸ.ਟੀ. ਦੇ ਵਿੱਚ ਚਾਰ ਸਲੈਬਾਂ ਸੀ, 5%, 12%, 18% ਤੇ 28%। ਦੇਸ਼ ਦੇ ਲੋਕਾਂ ਦੀ ਮੰਗ ਨੂੰ ਵੇਖਦਿਆਂ ਹੋਇਆਂ ਸੂਬਿਆਂ ਦੀ ਰਜਾਮੰਦੀ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਇਸ ਟੈਕਸ ਦੇ ਵਿੱਚ ਵੱਡਾ ਸੁਧਾਰ ਕਰਕੇ ਚਾਰ ਦੀ ਜਗ੍ਹਾ ਜਿਹੜੀਆਂ ਮੇਨ ਸਲੈਬ ਆਮ ਲੋਕਾਂ ਦੀ ਵਰਤੋਂ 'ਚ ਆਉਣ ਵਾਲੀਆਂ ਚੀਜ਼ਾਂ ਤੇ ਜਿਹੜੀਆਂ ਮੇਨ ਸਿਰਫ ਦੋ ਸਲੈਬਾਂ ਰਹਿ ਗਈਆਂ, ਦੋ ਸਲੈਬਾਂ ਖਤਮ ਕਰਤੀਆਂ, 12 ਤੇ 28%। 12 ਤੇ 28% ਜਿਹੜੀ ਟੈਕਸ ਦੀ ਸਲੈਬ ਸੀ ਜੀ.ਐੱਸ.ਟੀ. ਦੀ, ਉਸ ਨੂੰ ਦੇਸ਼ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਬਿਲਕੁਲ ਖਤਮ ਕਰਕੇ ਜਿਹੜੀ 28% ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਆਉਂਦੀਆਂ ਸੀ, ਉਹ ਜਾਂ 18% 'ਚ ਆ ਗਈਆਂ ਤੇ ਜਾਂ 5% ਦੇ ਵਿੱਚ ਆ ਗਈਆਂ। ਮੈਂ ਕਿਉਂਕਿ ਨਵਰਾਤਰਿਆਂ ਵਾਲੇ ਦਿਨ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਇਆ, ਨਵਰਾਤਰਿਆਂ ਦੇ ਪਵਿੱਤਰ ਤਿਉਹਾਰ ਜਿਹੜਾ ਸ਼ੁਰੂ ਹੋਇਆ, ਉਸ ਦਿਨ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਇੱਕ ਸ਼ਾਮ ਪਹਿਲਾਂ ਦੇਸ਼ ਦੇ ਲਈ ਇਹਨਾਂ ਸੁਧਾਰਾਂ ਨੂੰ ਉਸ ਰਾਤ ਲਾਗੂ ਕੀਤਾ ਗਿਆ। ਇਹਦੇ ਨਾਲ ਜਿਸ ਤਰ੍ਹਾਂ ਕੀਮਤਾਂ ਘਟੀਆਂ ਸਾਰੀਆਂ ਹੀ ਚੀਜ਼ਾਂ ਦੀਆਂ, ਆਮ ਸਾਡੇ ਘਰ ਦੇ ਵਿੱਚ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀ ਟੁੱਥਪੇਸਟ ਤੋਂ ਲੈ ਕੇ ਕਾਰਾਂ ਤੱਕ, ਟਰੈਕਟਰਾਂ ਤੱਕ, ਟਰੱਕਾਂ ਤੱਕ, ਹਰ ਇੱਕ ਚੀਜ਼ ਤੇ ਜੋ ਰੇਟ ਘਟੇ ਹੈ, ਇੱਕ ਆਮ ਜਿਹੜਾ ਸਾਡੇ ਵਰਗੇ ਸਧਾਰਨ ਪਰਿਵਾਰਾਂ ਦੇ, ਗਰੀਬ ਪਰਿਵਾਰਾਂ ਦੇ, ਮੀਡੀਅਮ ਪਰਿਵਾਰਾਂ ਦੇ ਲੋਕ ਆ, ਅਸੀਂ ਵੀ ਮੋਟਰਸਾਈਕਲ ਲੈਣਾ ਹੁੰਦਾ। ਹਰ ਇੱਕ ਦੀ ਅੱਜ ਮੋਟਰਸਾਈਕਲ, ਛੋਟੀਆਂ ਕਾਰਾਂ ਨੈਸੈਸਿਟੀ ਬਣ ਚੁੱਕੀਆਂ। ਅੱਜ ਇੱਕ ਮੋਟਰਸਾਈਕਲ ਦੀ ਖਰੀਦ ਤੇ 4500 ਤੋਂ ਲੈ ਕੇ 10,000 ਤੱਕ ਦਾ ਫਾਇਦਾ ਇੱਕ ਆਮ ਵਿਅਕਤੀ ਨੂੰ ਪਹੁੰਚਿਆ। ਕਾਰਾਂ ਤੇ ਬੜੇ ਵੱਡੇ ਵੱਡੇ ਜਿਹੜੇ ਬੈਨੀਫਿਟਸ ਨੇ, 70-75 ਹਜ਼ਾਰ ਤੋਂ ਲੈ ਕੇ ਲੱਖਾਂ ਦੇ ਵਿੱਚੋਂ ਜਿਹੜਾ ਕਾਰਾਂ ਸਸਤੀਆਂ ਹੋਈਆਂ। ਤੇ ਉਸੇ ਤਰ੍ਹਾਂ ਜਿਹੜੀ ਸਾਡੇ ਪੰਜਾਬ ਦੀ